ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਲੰਧਰ ਦੇ ਵਿੱਚ ਇਹ ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਆ ਫਿਰ ਦੇ ਵਿਧਕ ਜਿਨਨੇ ਹਰੇਕ ਮਨੁੱਖਤਾ ਨੂੰ ਸਮਝਣ ਵਾਲਿਆਂ ਨੂੰ ਝੰਡੋੜ ਕੇ ਰੱਖ ਦਿੱਤਾ 13 ਸਾਲ ਦੀ ਉਹ ਬੱਚੀ ਪਰੁਲ ਕੌਰ ਸ਼ਪੁੱਤਰੀ ਭਪਿੰਦਰ ਸਿੰਘ ਸਵਰਗਵਾਸੀ ਉਹਦਾ ਪਿਤਾ ਚੜ੍ਹਾਈ ਕਰ ਚੁੱਕਾ ਹੈ ਔਰ ਲੜਕੀ ਦਾ ਨਾਮ ਆ ਪਾਰੂਲ ਕੌਰ ਨਹੀਂ ਨਾਮ ਨਾਲ ਦੁਬਾਰਾ ਕਰ ਲੋ ਜਿਹੜਾ ਹੈ ਨਾ ਉਹ ਦਾ ਕੋ另 ਨਾਮ ਹੈ ਉਹ ਦਾ ਨਕਲੀ ਨਾਮ ਹੈ ਬੱਚੇ ਦੇ ਨਹੀਂ ਉਹ ਕੱਚਾ ਜਾਂ ਪੱਕਾ ਚਲੋ ਲਈ ਦੁਬਾਰਾ ਕਰ ਲੋ ਉਹ ਦਾ ਨਕਲੀ ਨਾਮ ਸੀ ਕਰਨਾ ਪੈਣਾ ਤੁਹਾਡੀ ਨੌਲੇਜ ਲਈ ਨਹੀਂ ਨਹੀਂ ਰਿਵੀਲ ਹੀ ਨਾ ਕਰੋ ਤੁਸੀਂ ਉਹ ਫਿਰ ਸੁਪਰੀਮ ਕੋਰਟ ਦੇ ਆਰਡਰ ਹੈ ਉਹਨਾਂ ਨੇ ਕਿਹਾ ਵੀ ਨਾ ਨਹੀਂ ਲੈਣਾ ਹਾਂਜੀ ਇਹ ਆਰਡਰ ਹੈ ਜਦੋਂ ਪਾਸਪੋਰਟ ਸਿਕਸ ਲੱਗਾ ਜੀ ਉਹਦੇ ਚ ਆਪਾਂ ਨਾਮ ਨਹੀਂ ਘਰ ਇਹ ਘਰ ਮਹੱਲਾ ਨਹੀਂ ਦੱਸ ਸਕਦੇ ਨਾ ਉਹਨਾਂ ਦੇ ਘਰਦਿਆਂ ਦਾ ਸ਼ਕਲ ਦਿਖਾ ਸਕਦੇ ਨਾ ਉਹਨਾਂ ਦਾ ਕੋਈ ਬੋਲ ਸਕਦੇ ਕੋਈ ਆਇਡੈਂਟੀਟੀ ਨਹੀਂ ਰਿਵੀਲ ਹੈ ਪਛਾਣ ਨਹੀਂ ਕਿਸੇ ਵੀ ਇੱਕੇ ਵੀ ਦੱਸ ਚਲੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਪਿਛਲੇ ਦਿਨੀ ਜਿਹੜੀ ਜਲੰਧਰ ਵਿਖੇ ਘਟਨਾ ਵਾਪਰੀ ਹੈ 13 ਸਾਲ ਦੀ ਬੱਚੀ ਦੇ ਨਾਲ ਦਰਿੰਦੇ ਵੱਲੋਂ ਉਹ ਕਮੀਨਗੀ ਹਰਕਤ ਕੀਤੀ ਗਈ ਜਿਹੜੀ ਕਿ ਦੁਸ਼ਮਣਾਂ ਨੇ ਵੀ ਨਹੀਂ ਅਜੇ ਤੱਕ ਇਸ ਤਰ੍ਹਾਂ ਕੀਤਾ ਤੇ ਪੰਜਾਬ ਦੀ ਜਿਹੜੀ ਪੁਰਾਤਨਤਾ ਹੈ ਉਹ ਦੁਸ਼ਮਣ ਦੀ ਬਹੂ ਬੇਟੀ ਲਈ ਵੀ ਧੀਆ ਭੈਣ ਪਤਨੀ ਮਾਂ ਦਾ ਅਦਬ ਦੇਣ ਵਾਲੀ ਸ਼ੋਕਯੋਮੰਦਾ ਆਖੀਏ ਜਿੱਤ ਜਮੇ ਰਾਜਾਨ ਵਾਲੀ ਸੀਗੀ ਔਰ ਇਸ ਘਟਨਾ ਦੀ ਜਿੱਥੇ ਅਸੀਂ ਨਖੇਦੀ ਕਰਦੇ ਆ ਨਿੰਦਾ ਕਰਦੇ ਆ ਉਥੇ ਅਸੀਂ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਗੱਲ ਲੋਕ ਸਭਾ ਵਿਧਾਨ ਸਭਾ ਚ ਹੋਵੇ ਔਰ ਤੁਰੰਤ ਇਹਦੇ ਲਈ ਇੱਕ ਕਮਿਸ਼ਨ ਕਾਇਮ ਹੋਣਾ ਚਾਹੀਦਾ ਇਹਨਾਂ ਬੰਦਿਆਂ ਦੀ ਇਹਨਾਂ ਦਰਿੰਦਿਆਂ ਲਈ ਕੋਈ ਰਿਮਾਂਡ ਨਹੀਂ ਕੋਈ ਇਹਨਾਂ ਦੀ ਜ਼ਮਾਨਤ ਨਹੀਂ ਕੋਈ ਵੇਲ ਨਹੀਂ ਇੱਥੇ ਸਿਰਫ ਤੇ ਸਿਰਫ 24 ਘੰਟਿਆਂ ਦੇ ਅੰਦਰ ਲਿਆ ਕੇ ਇਸ ਬੰਦੇ ਨੂੰ ਇੱਥੇ ਫਾਂਸੀ ਦੇਣੀ ਬਣਦੀ ਹੈ ਔਰ ਇਸ ਦੇ ਘਰ ਦੀ ਸਰਕਾਰ ਨੂੰ ਨਿਲਾਮੀ ਕਰਾਉਣੀ ਚਾਹੀਦੀ ਹੈ ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਦੀ ਬੱਚੀ ਵੱਲ ਗੰਦੀ ਅੱਖ ਜਾਂ ਇਦਾਂ ਦੁਸ਼ਕਰਮ ਕਰਕੇ ਉਹਦਾ ਕਤਲ ਕਰਨ ਦਾ ਹਿਯਾਨਾ ਕਰ ਸਕੇ ਇਹ ਵੀ ਕਵਾਂਗੇ ਸਰਕਾਰਾਂ ਨੂੰ ਇਹੋ ਜੀ ਜਿਹੜੀ ਮਾਨਸਿਕਤਾ ਹੈ ਉਹ ਉਹਨਾਂ ਲੱਚਰ ਕਲਾਕਾਰਾਂ ਨੇ ਲਿਆਂਦੀ ਹੈ ਜਿਨ੍ਹਾਂ ਨੇ ਹੀਰ ਰਾਜਿਆਂ ਦੇ ਕਿਸੇ ਗਾਏ ਸੁਣਾਏ ਅੱਧ ਨੰਗੀਆਂ ਬੀਬੀਆਂ ਨੂੰ ਨਚਾ ਕੇ ਸੱਭਿਆਚਾਰ ਆਕਿਆ ਉਸ ਸੱਭਿਆਚਾਰ ਦਾ ਵੀ ਇਹ ਨਤੀਜਾ ਹੈ ਜਦ ਕੀ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੋਇਆ ਕਿ ਮੇਰੇ ਮੋਹਨ ਸਰਵਨੀਏ ਨਾ ਸੁਣਾਏ ਇਹੋ ਜਿਹੜੇ ਗੰਧ ਢੋਲਣ ਵਾਲੇ ਕਿਸੇ ਹੁਣ ਉਹਨਾਂ ਤੋਂ ਬਚੋ ਜੇ ਨਰਿੰਦਰ ਪਾਰ ਵਰਗੇ ਕਰਨਲ ਬਣ ਜਾਣ ਔਰ ਉਹ ਸਪ੍ਰੈਸ ਸੈਕਟਰੀ ਬਣ ਜਾਣ ਰਾਸ਼ਟਰਪਤੀ ਦੇ ਉਹ ਨਾਵਲ ਲਿਖ ਦੇਣ ਤੇ ਉਹ ਨਾਵਲ ਸਮਾਜ ਨੂੰ ਗੰਦਲਾ ਕਰਨ ਵਾਲਾ ਹੋਵੇ ਤੇ ਸਮਾਜ ਉਹਦੇ ਤੇ ਵੀ ਮੁਕੱਦਮਾ ਦਰਜ ਕਰਾ ਦਿੰਦਾ ਆ ਭਾਵੇਂ ਕਿ ਰਾਸ਼ਟਰਪਤੀ ਦੇ ਕੋਲ ਬਹਿ ਕੇ ਡਿਊਟੀ ਕਰਨ ਵਾਲਾ ਵੀ ਕਿਉਂ ਨਾ ਹੋਵੇ ਇਹਨਾਂ ਵਾਸਤੇ ਅੱਜ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਸਰਕਾਰ ਨੂੰ ਦੇਣੀ ਬਣਦੀ ਹੈ ਤੇ ਅੱਜ ਸਾਨੂੰ ਪੁੱਛਦੇ ਵੀ ਤੁਸੀਂ ਕੀ ਚਾਹੁੰਦੇ ਹੋ ਅਸੀਂ ਉਹੀ ਚਾਹੁੰਦੇ ਆ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਫੈਸਲਾ ਸੀਗਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਤਲ ਸਾਨੂੰ ਦਿੱਤੇ ਜਾਣ ਸਜ਼ਾ ਹੁਣ ਸਰਕਾਰ ਨਹੀਂ ਸਜ਼ਾ ਸੀ ਦੇਾਂਗੇ ਜਾਂ ਤਾਂ ਸਜ਼ਾ 24 ਘੰਟਿਆਂ ਚ ਸਰਕਾਰ ਫਾਂਸੀ ਦੇਵੇ ਜੇ ਸਿੱਖ ਮੁੰਡੇ ਮਾਰਨ ਲਈ ਤੁਹਾਨੂੰ ਜੱਜਮੈਂਟਾਂ ਦੀ ਪੁਲਿਸ ਨੂੰ ਲੋੜ ਨਹੀਂ ਪਈ ਭਾਈ ਜਸਵੰਤ ਸਿੰਘ ਖਾਲੜੇ ਦੀ ਜੱਜਮੈਂਟ ਨਾ ਮਾਰਿਆ ਗੋਲੀ ਤੁਸੀਂ ਭਾਈ ਕੌਂਕੇ ਨੂੰ ਤੁਸੀਂ ਗੋਲੀ ਜੱਜਮੈਂਟ ਨਾ ਮਾਰਿਆ ਜਦੋਂ ਉਹ ਮਾਰਨੇ ਸੀ ਉਹ ਬਲਾਤਕਾਰ ਹੀ ਨਹੀਂ ਸਨ ਉਹ ਗੁਰੂ ਕੇ ਸਿੱਖ ਸਨ ਤੇ ਬਿਨਾਂ ਜੱਜਮੈਂਟਾਂ ਤੋਂ ਤੁਸੀਂ ਮੁਕਾਬਲੇ ਬਣਾ ਕੇ ਗੋਲੀਆਂ ਮਾਰਤੀਆਂ ਇੱਥੇ ਪੁਲਿਸ ਵਾਲਿਆਂ ਦੀ ਗੋਲੀ ਕਿਉਂ ਨਹੀਂ ਚੱਲਣੀ ਚੱਲਣੀ ਬਣਦੀ ਸੀ ਕਿ ਦੂਸਰਾ ਇਹ ਦਰਿੰਦਾ ਆ ਮਹੱਲੇ ਵਾਲਿਆਂ ਨੂੰ ਸੌਂਪ ਦੇਣਾ ਚਾਹੀਦਾ ਸੀ ਇਹਦੇ ਤੇ ਰੀਜ ਲਾਓ ਇੱਕ ਵਾਰੀ ਤਾਂ ਕਿ ਭਵਿੱਖ ਵਿੱਚ ਕੋਈ ਇੰਜ ਨਾ ਕਰੇ ਔਰ ਉਹਦੇ ਟੁਕੜੇ ਟੁਕੜੇ ਕਰਕੇ ਕੁੱਤਿਆਂ ਨੂੰ ਪਾ ਕੇ ਜੰਤਕ ਕੀਤੇ ਜਾਂਦੇ ਵੀ ਕਿਸੇ ਬੱਚੀ ਨਾਲ ਇੰਜ ਕਰਨ ਵਾਲੇ ਨਾਲ ਭਵਿੱਖ ਵਿੱਚ ਇੰਜ ਹੋਊ ਇਹ ਅਸੀਂ ਅੱਜ ਗੱਲ ਕਰ ਰਹੇ ਹਾਂ ਤੇ ਇਹ ਵੀ ਕਵਾਂਗੇ ਕਿ ਜੇ ਕਿਤੇ ਪ੍ਰਸ਼ਾਸਨ ਨੇ ਸਰਕਾਰ ਨੇ ਮਾੜੀ ਮੋਟੀ ਜਿਹੀ ਢਿਲ ਵਰਤੀ ਤੇ ਪੰਥ ਉਡੀਕੇਗਾ ਜਰੂਰ ਕਿ ਕਿਸ ਦਿਨ ਉਹਨੇ ਪੁਲਿਸ ਦੀ ਹਿਰਾਸਤ ਚੋਂ ਬਾਹਰ ਆਉਣਾ ਤੇ ਫਿਰ ਕੀ ਹੋਊ ਉਹ ਅਗਲੇ ਦਿਨ ਦੀਆਂ ਖਬਰਾਂ ਦੱਸਣ ਗਿਆ ਕਿ ਉੱਥੇ ਕੀ ਵਾਪਰਿਆ ਤੇ ਕੀ ਹੋਇਆ ਇਹ ਧਿਆਨ ਰੱਖ ਲਿਓ ਅਸੀਂ ਇਸ ਗੱਲ ਦੀ ਜਿੱਥੇ ਨਿੰਦਾ ਕਰਦੇ ਹਾਂ ਉਥੇ ਅਕਲ ਤੋਂ ਕੰਮ ਲੈ ਲਨ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਪੰਜਾਬ ਸਰਕਾਰ ਲਾਇੰਡ ਆਰਡਰ ਮਨੁੱਖੀ ਅਧਿਕਾਰ ਅੱਜ ਤੁਹਾਡੇ ਕਿੱਥੇ ਖੜੇ ਨੇ ਅੱਜ ਤੁਹਾਨੂੰ ਸੋਚਣਾ ਵਰਦਾ ਕਿ ਕਠੂਏ ਦੇ ਵਿੱਚ 4-6 ਸਾਲਾਂ ਦੀ ਬੱਚੀ ਨਾਲ ਇੰਜ ਹੋਇਆ ਮਣੀਪੁਰ ਚ ਵਾਪਰਿਆ ਕਲਕੱਤੇ ਚ ਵਾਪਰਿਆ ਅੱਜ ਇੱਥੇ ਵਾਪਰ ਗਿਆ ਇਹ ਤੇ ਪਤਾ ਲੱਗ ਗਿਆ ਕਿ ਇਨ੍ਹਾਂ ਕੁੜੀਆਂ ਨਾਲ ਇਨ੍ਹਾਂ ਬੀਬੀਆਂ ਨਾਲ ਵਾਪਰਿਆ ਉਹਨਾਂ ਦੋਸ਼ੀਆਂ ਨਾਲ ਕੀ ਕੀਤਾ ਇਹ ਸਰਕਾਰ ਨੇ ਅਜੇ ਤੱਕ ਨਹੀਂ ਦੱਸਿਆ ਕਿਸੇ মিডিਏ ਨੇ ਜਨ ਤੱਕ ਨਹੀਂ ਕੀਤਾ ਵਜਾ ਟੈਸਲੀ ਮੈਂ ਇੱਕ ਅੱਜ ਕਹਿਣਾ ਚਾਹੁੰਦਾ ਗੁਰੂ ਘਰ ਦਾ ਕੀਰਤਨੀਆਂ ਸਿੱਖ ਸਦਭਾਵਨਾ ਦਲ ਵੱਲੋਂ ਸ਼ੇਰ-ਏ-ਪੰਜਾਬ ਦਲ ਵੱਲੋਂ ਸ਼ੇਰ-ਏ-ਪੰਜਾਬ ਸੇਵਾ ਕੇਂਦਰ ਵੱਲੋਂ ਇਹ ਸਾਰੇ ਵੀਰਾਂ ਵੱਲੋਂ ਪੰਥ ਵੱਲੋਂ ਸੰਗਤ ਵੱਲੋਂ ਇੱਥੇ ਚਾਹੀਦਾ ਸੀ ਤੁਰੰਤ ਮੁੱਖ ਮੰਤਰੀ ਸਾਹਿਬ ਆ ਕੇ ਵੇਖਦੇ ਸਾਡੇ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੇ ਹਾਂ ਤੇ ਅੱਜ ਸੋ ਕਿਉ ਮੰਦਾ ਆਖੀ ਵਾਲੀ ਕਹਾਣੀ ਕਿੱਥੇ ਕਕੜੀ ਹੈ ਧੀਆਂ ਦੇ ਕਤਲ ਭੈਣਾ ਨਾਲ ਫਰੇਬ ਪਤਨੀਆਂ ਨੂੰ ਤਲਾਕ ਤੇ ਮਾਵਾਂ ਨੂੰ ਰੋਲਣਾ ਇਹ ਪੰਜਾਬ ਤੇ ਸਿੱਖਾਂ ਦਾ ਫਲਸਫਾ ਨਹੀਂ ਹੈ ਤੇ ਅੱਜ ਆਪਣੇ ਫਲਸਫੇ ਨੂੰ ਪਛਾਣੋ ਤੇ ਸ਼ਰਮਸ਼ਾਰ ਮਨੁੱਖਤਾ ਵੀ ਹੋਈ ਸ਼ਰਮਸ਼ਾਰ ਦੇਸ਼ ਦਾ ਕਾਨੂੰਨ ਵੀ ਹੋਇਆ ਪੂਰੀ ਦੁਨੀਆ ਚ ਤੁਹਾਡੇ ਤੇ ਹੱਸਦੇ ਹੋਣਗੇ ਅਮਰੀਕਾ ਕੈਨੇਡਾ ਫਾਈ ਵਾਈ ਜਿਹਨੂੰ ਵਰਲਡ ਕਹਿੰਦੇ ਆ ਕਿ ਆਹ ਭਾਰਤ ਦਾ ਕਾਨੂੰਨ ਜੇ ਤੇ ਆ ਉਥੇ ਦਾ ਸਿਸਟਮ ਜੇ ਉਹ ਬੰਦਾ ਇੰਜ ਕਰ ਗਿਆ ਤੇ ਵਾਰੇ ਜਾਈ ਉਹਨਾਂ ਪੁਲਸੀਆਂ ਦੇ ਜਿਹੜੇ ਇੱਥੇ ਉਹਨੂੰ ਫੜਨ ਦੀ بجائے ਰੇ ਸਵੇਰੇ 6 ਵਜੇ ਤੱਕ ਪ੍ਰੈਸ਼ਰ ਬਣਾਉਂਦੇ ਰਹਿ ਐਫ ਆਈ ਆਰ ਅੰਜ ਨਹੀਂ ਅੰਜ ਦੇਖੋ ਜੇ ਪੁਲਸ ਵਾਲਿਆਂ ਵਿੱਚ ਵੀ ਆਤਮਾ ਨਾ ਦੀ ਕੋਈ ਚੀਜ਼ ਹੁੰਦੀ ਭਾਈ ਬਯੰਤ ਸਿੰਘ ਸਤਵੰਤ ਸਿੰਘ ਬਣ ਕੇ ਜ਼ਰੂਰ ਕਹਿੰਦੇ ਅੱਧਾ ਘੰਟਾ ਕੈਮਰੇ ਬੰਦ ਕਰੋ ਔਰ ਰੀਜ ਲਾਉ ਇਸ ਦਰਿੰਦੇ ਤੇ ਬਾਅਦ ਚ ਦੇਖਾਂਗੇ ਦਾ ਕੇਸ ਕੀ ਬਣਾਉਣਾ ਇਹ ਪੁਲਿਸ ਨੂੰ ਵੀ ਅੱਜ ਇੱਥੇ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਤੇ ਸਰਕਾਰ ਨੂੰ ਇਹ ਵੀ ਕਵਾਂਗੇ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਨਾਂ ਨਾ ਕਰਕੇ ਇਹਨੂੰ ਲਮਕਾਇਆ ਇਹਨੂੰ ਕੱਜਣ ਦਾ ਯਤਨ ਕੀਤਾ ਉਹ ਜੀ ਹਰਕਤ ਕੀਤੀ ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਤੇ ਵੀ ਧਾਰਾ 307 ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਏ ਇਹ ਬੰਦੇ ਪੁਲਿਸ ਚ ਰੱਖਣ ਵਾਲੇ ਨਹੀਂ ਆ ਵੀ ਕਿਸੇ ਦੀ ਧੀ ਮਾਰ ਕੇ ਅੰਦਰ ਬੰਦ ਕੀਤੀ ਹੋਵੇ ਤੇ ਤੁਸੀਂ ਉਥੇ ਚਾਹ ਤੇ ਕੋਲਡ ਡਰਿੰਕ ਪੀ ਕੇ ਬਾਹਰ ਨਿਕਲ ਜਾਓ ਹੱਸਦੇ ਤੇ ਕਹੋ ਅੰਦਰ ਕੱਖ ਨਹੀਂ ਹੋਇਆ ਹੋਇਆ ਇਥੇ ਦੇ ਸੀਪੀ ਨੇ ਬਾਅਦ ਦੇ ਵਿੱਚ ਆ ਕੇ ਤੇ ਉਹ ਕਿਹੜੀ ਬੀਬੀ ਸੀ ਹੋਰ ਜਿਹਨੇ ਬਾਅਦ ਚ ਆ ਕੇ ਗੱਲ ਕੀਤੀ ਜੋ ਪੁਲਿਸ ਵਾਲਿਆਂ ਵਿੱਚੋਂ ਐਡੀਸਪੀ ਮੈਡਮ ਐਡੀਸਾ ਮੈਡਮ ਜਿਹੜੀ ਐਡੀਸਪੀ ਉਹਨੇ ਆ ਕੇ ਇੱਥੇ ਆ ਕੇ ਉਹ ਜੈਨ ਮੈਡਮ ਜਿਹੜੀ ਉਹਨੇ ਆ ਕੇ ਸੀਪੀ ਸਾਹਿਬ ਨੇ ਬਾਅਦ ਚ ਗੱਲ ਕੀਤੀ ਹੈ ਪਰ ਜਿਹੜੇ ਥੱਲੇ ਵਾਲੇ ਸੀ ਮੌਕੇ ਤੇ ਜਿੰਨਾ ਸਾਰੀ ਰਿਪੋਰਟ ਦੇਣੀ ਹੈ ਉਹ ਗੁੰਮਰਾਹ ਕਰ ਰਿਹਾ ਇਸ ਲਈ ਉਹਨਾਂ ਤੇ ਵੀ ਬਣਦੀ ਠੁਕਵੀਂ ਕਾਰਵਾਈ ਹੋਵੇ ਅੱਗੇ ਤੋਂ ਇੰਜ ਨਾ ਵਾਪਰੇ ਜੇ ਰੋਕਣਾ ਚਾਹੁੰਨੇ ਹੋ ਤੇ ਕਾਮਾਰ ਕੇ ਟੰਗਣਾ ਪਊ ਜਿਵੇਂ ਸнт ਜਰਨੈਲ ਸਿੰਘ ਉਹਨਾਂ ਨੇ 24 ਘੰਟਿਆਂ ਚ ਲਿਆ ਕੇ ਕੁੜੀ ਚੁੱਕਣ ਵਾਲੇ ਨੂੰ ਬੋਰੀ ਚ ਪਾਤਾ ਸੀਗਾ ਔਰ ਜਿੱਨਾ ਚਿਰ ਜਰਨੈਲ ਸਿੰਘ ਰਿਆ ਉਹਨਾਂ ਚਿਰ ਕਿਸੇ ਦੀ ਹਿੰਮਤ ਨਹੀਂ ਸੀ ਕਿਸੇ ਧੀ ਦੇ ਸਿਰ ਤੋਂ ਕੁਲੀੜਾ ਖਿੱਚ ਜਾਏ ਸਿਰ ਲੈ ਜੇ ਵੱਖਰੀ ਗੱਲ ਪਰ ਇੰਨੀ ਹਿੰਮਤ ਨਹੀਂ ਸੀ ਪਈ ਬੁੱਧ ਸਿੰਘ ਵਾਲਿਆਂ ਨੇ ਐਸਾਈ ਬੱਚੀਆਂ ਦਾ ਜਦੋਂ ਉੱਥੇ ਬਚਾ ਕੇ ਘਰ ਭੇਜੀਆਂ ਅੱਜ ਤੱਕ ਉਹ ਐਸਾਈ ਪ੍ਰਾਯਾਦ ਕਰਦੇ ਨੇ ਕਿ ਸਾਡੀਆਂ ਬੱਚੀਆਂ ਫਤੇਹ ਸਿੰਘ ਬਾਬੇ ਦੇ ਵਾਰਸਾਂ ਨੇ ਵਾਪਸ ਲਿਆ ਕੇ ਦਿੱਤੀਆਂ ਬਾ ਇੱਜ਼ਤ ਇਹ ਪੰਜਾਬ ਦਾ ਇਤਿਹਾਸ ਹੈ ਬਾਬਾ ਜੱਸਾ ਸਿੰਘ ਆਲੂਵਾਲੀਆ ਉਹ ਕਿੰਨੀਆਂ ਬਹੁ ਬੇਟੀਆਂ 220 ਉਹ ਮੁਗਲੀਆਂ ਸਲਤਨਤ ਤੋਂ ਸ਼ਿਦਾ ਕੇ ਘਰੇ ਛੱਡ ਕੇ ਆਉਂਦੇ ਆ ਇਹ ਤੁਹਾਡਾ ਪੰਜਾਬੀਓ ਇਤਿਹਾਸ ਹੈ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਅਜੀਜੂਦੀਨ ਹਰੀ ਸਿੰਘ ਨਲੂਵੇ ਇਕੱਠੇ ਹੋਣ ਤਾਂ ਕਿ ਭਵਿੱਖ ਵਿੱਚ ਕਿਸੇ ਦੀ ਬੱਚੀ ਨਾ ਇੰਜਾਂ ਵਾਪਰੇ ਸਰਕਾਰ ਦੇ ਨੁਮਾਇੰਦੇ ਹੁਣੇ ਆਏ ਸੀ ਕਹਿੰਦੇ ਕਾਰਵਾਈ ਕੀਤੀ ਜਾਵੇਗੀ ਜਲਦੀ ਉਹਨਾਂ ਨੂੰ ਡਿਸਪਲੇਸ ਕੀਤਾ ਜਾਵੇਗਾ ਪਰ ਜਿਹੜੀ ਕਾਰਵਾਈ ਬੰਦੀ ਆ ਉਹ ਕਰਨ ਦੀ ਗੱਲ ਨਹੀਂ ਕਰਦੇ ਕੀ ਲੱਗਦਾ ਤੁਹਾਨੂੰ ਜੇ ਸਰਕਾਰ ਨੇ ਇਨਸਾਫ ਦੀ ਜਗ੍ਹਾ ਮੁਆਵਜ਼ਿਆਂ ਦੀ ਕਰਤੂਤ ਕੀਤੀ ਤਾਂ ਇਹ ਬਿਲਕੁਲ ਨਹੀਂ ਬਖਸ਼ੀ ਜਾਣੀ ਇਹਦਾ ਹਿਸਾਬ ਫਿਰ ਸੇਖਾਪੇ ਕਰ ਲੈਣਗੇ ਫਿਰ ਸਰਕਾਰ ਦੱਸ ਦੇ ਪਦੇ ਪੱਲੇ ਕੱਖ ਨਹੀਂ ਆ ਤੇ ਪੰਜਾਬ ਦਾ ਸਿਸਟਮ ਲਾਇਨ ਆਰਡਰ ਇੱਥੇ ਗੈਂਗਵਾਰ ਕਿੰਨਾ ਕਿਤੇ ਕਿੱਥੋਂ ਤੱਕ ਚਲਿਆ ਗਿਆ ਫਿਰ ਸਾਫ਼ ਹੈ ਕਿ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਅਗਰ ਸਰਕਾਰ ਨੇ ਇੱਥੇ ਵੀ ਇਹ ਮੁਆਵਜ਼ੇ ਦੀ ਗੱਲ ਕੀਤੀ ਜਾਂ ਇਹਨੂੰ ਢਿੱਲੇ ਪਾਉਣ ਦੀ ਗੱਲ ਕੀਤੀ ਤੇ ਫਿਰ ਇਹਦਾ ਫੈਸਲਾ ਜਿਹੜਾ ਫਿਰ ਪੰਥਾਪੇ ਕਰੂਗਾ ਉਹ ਕੀ ਹੋਊਗਾ ਉਹਨਾਂ ਵਾਲਾ ਸਮਾਂ ਦੱਸੋ ਹੋਰ ਬਾਬਾ ਜੀ ਜਿੱਦਾਂ ਵੀ ਉਹਨਾਂ ਨੇ ਅਮਰਤ ਛਕਿਆ ਹੋਇਆ ਸੀ ਤੇ ਅਮਰਤ ਛਕਣ ਤੇ ਜਿੱਦਾਂ ਛਕਣ ਜਾਂਦੇ ਆ ਤੇ ਦੱਸਦੇ ਉਹਦਾ ਪਿਛਲਾ ਵੀ ਕ੍ਰਿਮੀਨਲ ਰਿਕਾਰਡ ਸੀ ਤੇ ਅਮਰਤ ਛਕਣ ਵੇਲੇ ਕੋਈ ਇਦਾਂ ਦਾ ਸਿਸਟਮ ਬਣਨਾ ਚਾਹੀਦਾ ਤਾਂ ਕਿ ਜਿਹੜਾ ਬਈ ਪੰਥ ਨੂੰ ਸ਼ਰਮਸਰ ਨਾ ਹੋਣਾ ਪਵੇ ਬਿਲਕੁਲ ਜੀ ਹੁਣ ਉਹ ਬੰਦਾ 크ਿਸਚੀਅਨ ਸੀਓ ਹਾਂਜੀ ਤੇ ਨੌਕਰੀ ਲੈਣ ਲਈ ਉਹਨੇ ਪੱਗ ਬੰਨੀ ਤੇ ਕਿਰਪਾਨ ਪਾ ਲਈ ਜੀ ਤੇ ਪੱਗ ਵਾਲੇ ਰਾਮ ਰਹੀਮ ਨੂੰ ਵੀ ਤੁਸੀਂ ਸਿੱਖ ਕਹਿ ਦੋਗੇ ਤੇ ਤੁਹਾਡੀ ਗਲਤੀ ਆ ਸਾਡੀ ਨਹੀਂ ਪੱਗ ਤੇ ਉਹ ਬਿਆਸੇ ਵਾਲਾ ਵੀ ਬੰਨੀ ਫਿਰਦਾ ਪਰ ਸਿੱਖ ਥੋੜਾ ਹੈ ਪੱਗ ਹੋਰ ਵੀ ਬੰਨੀ ਫਿਰਦੇ ਆ ਉਹ ਸਿੱਖ ਨਹੀਂ ਆ ਸਿੱਖੋ ਹੀ ਐ ਜਿਹੜਾ ਗੁਰੂ ਦੀ ਰੈਣੀ ਕਹਿਣੀ ਬੈਣੀ ਸੈਣੀ ਚ ਪਰਪੱਕ ਹੈ ਤੇ ਜਿਹੜੀ ਤੁਹਾਡੀ ਗੱਲ ਹੈ ਇਹ ਬੜੀ ਪਾਇਦਾਰ ਹੈ ਅੱਜ ਜੋ ਜਥੇਦਾਰ ਹੂਕ ਸੁੱਤੇ ਹੋਏ ਆ ਜੇ ਹੁੰਦਾ ਜਸਾ ਸਿੰਘ ਗਾਲੂ ਵਾਲੀਆ ਤੇ ਜ਼ਰੂਰ ਇਹ ਗੱਲ ਕਰਦਾ ਪਰ ਭਵਿੱਖ ਵਿੱਚ ਅਸੀਂ ਇਸ ਲਈ ਲੜ ਰਹੇ ਆ ਕਿ ਜਿਹੜੇ ਬੰਦੇ ਦੀ ਆਈਡੈਂਟੀਟੀ ਬਣ ਗਈ ਪਾਸਪੋਰਟ ਬਣ ਗਿਆ ਆਈ ਕਾਰਡ ਬਣ ਗਿਆ ਆਧਾਰ ਕਾਰਡ ਬਣ ਗਿਆ ਅਗਰ ਉਹ ਲਾਈਨਡ ਆਰਡਰ ਦੇ ਖਿਲਾਫ ਜਾਂਦਾ ਹੈ ਤੇ ਸਰਕਾਰ ਤੁਰੰਤ ਉਹਦੇ ਦਸਤਾਵੇਜ਼ ਰੱਦ ਕਰ ਦਿੰਦੀ ਹੈ ਤੇ ਇਹ ਜਿਹੜੇ ਨਿੱਲੀਆਂ ਪੱਗਾਂ ਬੰਨ ਕੇ ਮਸੰਦ ਬੈਠੇ ਨੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਅਜੇ ਵੀ ਬੰਦੇ ਦੇ ਪੁੱਤ ਬਣੋ ਲੋਕਾਂ ਦੀਆਂ ਛੜਾ ਕੇ ਲਿਆਉਣ ਵਾਲੇ ਅੱਜ ਤੁਹਾਡੀਆਂ ਨਾਲੇ ਹੋ ਰਿਹਾ ਤੇ ਅੱਜ ਜਥੇਦਾਰਾਂ ਨੂੰ ਤੁਰੰਤ ਇਹਦੇ ਤੇ ਫੈਸਲਾ ਲੈਣਾ ਬਣਦਾ ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਲਿਖਦੇ ਨੇ ਉਹ ਆਧਾਰ ਕਾਰਡ ਉਹਨਾਂ ਦਾ ਆਈ ਕਾਰਡ ਕਾਲ ਤਖਤ ਬਣਾਓ ਅਗਰ ਕਿਸੇ ਦੀ ਕੋਈ ਗਲਤੀ ਆਈ ਤੇ ਸਜ਼ਾ ਮੁਕਰਰ ਵੀ ਅਕਾਲ ਤਖਤ ਕਰੂ ਕਰੂ ਕਿਹੜੀ ਜਿਹੜੇ ਫਿਰ ਅਕਾਲੀ ਫੂਲਾ ਸਿੰਘ ਕਰਿਆ ਕਰਦੇ ਸਨ ਜਾਂ ਸਾਡੇ ਵੱਡਿਆਂ ਨੇ ਬਾਬਾ ਜੱਸਾ ਸਿੰਘ ਰਾਮਗੜੀਆਂ ਨੇ ਜੱਸਾ ਸਿੰਘ ਆਲੂ ਵਾਲੀਆਂ ਨੇ ਬੰਦਾ ਸਿੰਘ ਬਹਾਦਰ ਬਾਬਿਆਂ ਨੇ ਕੀਤੀਆਂ ਉਹ ਕਰਨੀਆਂ ਹੋਣਗੀਆਂ ਔਰ ਇਹਦੇ ਲਈ ਅਸੀਂ ਤਤਪਰ ਹਾਂ ਇਹੀ ਸਾਡੀ ਲੜਾਈ ਹੈ ਕਿ 2 ਕਰੋੜ ਸਿੱਖ ਨੇ ਤੇ 2 ਕਰੋੜ ਸਿੱਖਾਂ ਦੇ ਆਧਾਰ卡 ਟਾਈ ਕਾਰਡ ਪਛਾਣ ਪੱਤਰ ਸ੍ਰੀ ਅਕਾਲ ਤਖਸਾਲਕ ਤੋਂ ਜਾਰੀ ਹੋਣਗੇ ਤਾਂ ਕਿ ਅਸੀਂ ਕਹਿ ਸਕੀਏ ਇਹ ਸਿੱਖ ਸੀ ਤੇ ਸਿੱਖ ਨਹੀਂ ਤੇ ਵੀ ਕਹਦੇ ਆ ਜੇ ਸਿੱਖਾਂ ਦੇ ਵਿੱਚ ਜੰਮ ਕੇ ਕਿਸੇ ਨੇ ਅੱਜ ਤੱਕ ਇਤਰਾ ਦਾ ਕੀਤਾ ਨਹੀਂ ਜੇ ਭਵਿੱਖ ਵਿੱਚ ਕਿਸੇ ਨੇ ਕਰ ਦਿੱਤਾ ਤੇ ਫਿਰ ਉਹਦਾ ਬਣਦਾ ਕੀ ਹੈ ਇਹ ਦੇਖ ਲਓ ਫਿਰ ਉਹਨੂੰ ਸੋਧਣ ਵਾਲੇ ਵੀ ਸਿੱਖ ਹੀ ਹੁੰਦੇ ਨੇ ਤੇ ਅਗਲੀ ਬੇਨਤੀ Hindu ਸਿੱਖ ਈਸਾਈ ਮੁਸਲਮਨ ਜੈਨੀ ਪਾਰਸੀ ਬੋਧੀ ਜਿੰਨੇ ਵੀ ਭਰਾ ਨੇ ਬਲਮੀਕੀ ਰਵਦਾਸੀਏ ਭਰਾ ਨੇ ਇਥੇ ਜ਼ਿੰਮੇਦਾਰ ਨੇ ਇਥੇ ਹੋਰ ਸਾਡੇ ਭਾਈਚਾਰੇ ਨੇ ਇਹ ਸਾਰੇ ਧਰਮ ਨੇ ਤੇ ਧਰਮੀ ਲੋਕ ਇਦਾਂ ਦੀ ਕਰਤੂਤ ਕਦੇ ਨਹੀਂ ਕਰਦੇ ਔਰ ਜਿਹੜੇ ਲੋਕੇ ਕਰਤੂਤਾਂ ਕਰਦੇ ਨੇ ਉਹ ਧਰਮੀ ਨਹੀਂ ਹੁੰਦੇ ਉਹਨਾਂ ਨੂੰ ਕਿਸੇ ਧਰਮ ਦੇ ਨਾਲ ਨਾ ਜੋੜਿਆ ਜਾਏ ਇਹ ਵੀ ਮੈਂ ਕਰਾਂਗਾ ਕਿ ਤੁਸੀਂ ਇਹ ਨਾ ਕਹੋ ਕਿ ਉਹਨੇ ਪੱਗ ਬੰਨੀ ਸੀ ਜਿਸ ਮੈਂ ਫਿਰ ਕਹਿੰਦਾਂ ਪੱਗ ਰਾਮ ਰਹੀਮ ਵੀ ਬੰਨੀ ਫਿਰਦਾ ਤੇ ਪਰੌਲ ਵੀ ਲਈ ਫਿਰਦਾ ਤੇ ਬਲਾਤਕਾਰੀ ਵੀ ਉਹਨੂੰ ਕਹਿੰਦੇ ਆ ਤੇ ਬਾਬਾ ਵੀ ਉਹਨੂੰ ਕਹਿੰਦੇ ਆ ਉੱਥੇ ਨਹੀਂ ਕੋਈ ਕੁਛ ਗਦਾ ਕਿਉਂ ਉਥੋਂ ਅੱਗੋਂ ਪੈੜੀਆਂ ਨੇ ਇੱਥੇ ਸਿੱਖਾਂ ਨੂੰ ਨਿਸ਼ਾਨਾ ਬਣਾ ਦਿਓ ਸਾਰੇ ਸਿੱਖੇ ਦੰਦੇ ਨੇ ਗਲਤ ਗੱਲ ਹੈ ਉਹ ਈਸਾਈ ਬਣਿਆ ਸੀ ਤੇ ਨੌਕਰੀ ਲੈਣ ਲਈ ਉਹਨੇ ਪੱਗ ਬੰਨੀ ਹੋਈ ਸੀ ਇੱਥੇ ਗਲਤੀ ਸਰਕਾਰ ਦੀ ਹੋ ਸਕਦੀ ਹੈ ਤੇ ਗਲਤੀ ਜਥੇਦਾਰ ਦੀ ਹੋ ਸਕਦੀ ਹੈ ਮੈਂ ਮੰਨਦਾ ਕਿ ਇਸੇ ਕੋਲ ਦੀ ਗਲਤੀ ਜ਼ਿਆਦਾ ਹੋ ਸਕਦੀ ਹੈ ਜਿਨੇ ਪੂਰੇ ਜਾਂਚ ਰੈਲੀਫਿਕੇਸ਼ਨ ਚੈੱਕ ਨਹੀਂ ਕੀਤੀ ਇਹ ਸਾਡੇ ਸਿਸਟਮ ਚ ਇੰਨੀ ਪ੍ਰੋਬਲਮ ਹੈ ਪਿਛਲੇ ਦਿਨੀ ਪੰਜ ਬਰਿਆਂ ਦਾ ਹਰਵੀਰ ਸਿੰਘ ਮਾਰ ਦਿੱਤਾ ਉਥੇ ਭਈਆ ਅਤਵਾਦ ਨੇ ਹੁਣ ਉਹ ਛੇ ਲੜਾਈ ਭਈਆਂ ਨਾਲ ਨਹੀਂ ਪ੍ਰਵਾਸੀ ਦੀ ਨਹੀਂ ਸੀ ਪਰ ਜੋ ਇੱਥੇ ਦਾ ਕਾਮਰੇਡ ਸੀ ਉਹਨਾਂ ਨੇ ਭਈਏ ਨੂੰ ਬਚਾਉਣ ਲਈ ਪ੍ਰਵਾਸੀਆਂ ਦਾ ਝੰਡਾ ਚੱਕ ਲਿਆ ਕਹਿਣਾ ਤੇ ਸੀਪੀ ਕ੍ਰਿਮੀਨਲ ਬੰਦੇ ਪੰਜਾਬ ਚ ਆ ਕਿੱਥੋਂ ਗਏ ਹੁਣ ਜਦੋਂ ਤੁਸੀਂ ਬਾਹਰ ਜਾਂਦੇ ਹੋ ਪਾਸਪੋਰਟ ਆਈ ਕਾਟ ਸੀਪੀ ਡਿਪਟੀ ਤੁਹਾਡੀ ਰਿਪੋਰਟ ਮੰਗਦੇ ਆ ਇੱਥੇ ਜਿਹੜੇ ਬਾਹਰੋਂ ਆਇਆ ਕਿ ਗੈਰ ਕਾਨੂੰਨੀ ਬੜੇ ਨੇ ਉਹਨਾਂ ਦੀ ਪੁਣਛਣ ਕਿੰਨੇ ਕਰਨੀ ਸੀ ਪ੍ਰਸ਼ਾਸਨ ਨੇ ਤੇ ਜਿਹੜੇ ਸਕੂਲਾਂ 'ਚ ਨੌਕਰੀਆਂ ਲਈ ਬੈਠੇ ਨੇ ਜਾਂ ਉਹ ਇੱਥੇ ਕਿਰਾਇਆਂ ਤੇ ਕਮਰੇ ਲਈ ਬੈਠੇ ਆ ਦੁਕਾਨਾਂ ਲਈ ਬੈਠੇ ਆ ਇਹ ਕ੍ਰੀਮੀਨਲ ਲੋਕ ਜਿਹੜੇ ਆ ਇਹਨਾਂ ਦੀ ਪੁਨਸ਼ਣ ਵੀ ਹੋਣੀ ਬਣਦੀ ਸੀ ਇਹ ਸਕੂਲ ਵਾਲਿਆਂ ਤੇ ਵੀ ਸਿਕੰਜਾ ਕੱਸਣਾ ਬਣਦਾ ਹੈ ਕਿ ਤੁਸੀਂ ਜਣੇ ਖਣੇ ਨੂੰ ਡਰਾਈਵਰ ਲਾ ਦਿੰਨੇ ਹੋ ਔਰ ਇਹਨਾਂ ਬੱਚੀਆਂ ਦਾ ਇਹਨਾਂ ਬੱਚਿਆਂ ਦਾ ਖਿਆਲ ਇਹ ਭਵਿਕ ਕੌਣ ਕਰੂ ਇਹ ਪੰਜਾਬ ਦੇ ਬੱਚੇ ਨੇ ਇਹ ਮਨੁੱਖਤਾ ਨੂੰ ਮੁੱਖ ਰੱਖੋ ਲਾਇੰਡਰ ਨੂੰ ਆਰਡਰ ਨੂੰ ਮੁੱਖ ਰੱਖੋ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖੋ ਇਹਦੇ ਤੇ ਵੀ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤਾਂ ਕਿ ਸਕੂਲਾਂ 'ਚ ਵੀ ਪੁਣਸ਼ਨ ਹੋਣੀ ਚਾਹੀਦੀ ਭਿਜੇ ਡਰਾਈਵਰ ਆਉਂਦੇ ਨਹੀਂ ਇਹ ਦੁਰਾਚਾਰੀ ਨਸ਼ੇੜੀ ਜਾਂ ਇਹਨਾਂ ਦੇ ਵਿੱਚ ਕੋਈ ਹੋਰ ਕਿਸੇ ਕਿਸਮ ਦੀ ਬੁਰਾਈ ਤੇ ਨਹੀਂ ਔਰ ਇਹਨਾਂ ਦੇ ਪਿੱਛੇ ਪ੍ਰਸ਼ਾਸਨ ਤੋਂ ਰਿਪੋਰਟ ਹੈ ਇਹਨਾਂ ਦੇ ਮਹੱਲੇ ਦੀ ਰਿਪੋਰਟ ਹੈ ਇੱਥੇ ਮਹੱਲੇ 'ਚ ਕੋ ਬੰਦਾ ਰਹਿੰਦਾ ਹੈ ਰਾਤ 1 ਵਜੇ ਗੱਡੀ ਚ ਜਾਂਦਾ ਤੇ ਸਵੇਰੇ 5 ਵਜੇ ਆ ਜਾਂਦਾ ਮੱਲੇ ਵਾਲੇ ਬੋਲਦੇ ਹੀ ਨਹੀਂ ਮੈਂ ਮੱਲੇ ਵਾਲਿਆਂ ਨੂੰ ਵੀ ਕਵਾਂਗਾ ਪੰਜਾਬ ਦੇ ਹਰ ਬਸ਼ਿੰਦੇ ਨੂੰ ਕਵਾਂਗਾ ਜਿਹਦੇ ਤੇ ਵੀ ਸ਼ੱਕ ਪੈਂਦਾ ਜਰੂਰ ਦੱਸਿਆ ਕਰੋ ਇਹ ਨਾ ਹੋਵੇ ਅੱਜ ਗਵਾਂਡੀ ਦੇ ਅੱਗ ਲੱਗੀ ਕੱਲ ਨੂੰ ਤੁਹਾਡੇ ਘਰ ਚ ਲੱਗ ਜਾਏ ਇਹ ਬੋਲਣ ਦੀ ਹਿੰਮਤ ਰੱਖੋ ਨਹੀਂ ਤੇ ਮਾਰੇ ਜਾਓਗੇ ਅੱਜ ਇਹ ਪਰਿਵਾਰ ਨਾਲ ਹੋਇਆ ਕੱਲ ਨੂੰ ਹੋਰ ਕਿਸੇ ਨਾਲ ਹੋਊਗਾ ਇਸ ਲਈ ਜੇ ਬਾਕੀ ਧੀਆਂ ਬਚਾਉਣੀਆਂ ਹੈ মিডিਆ ਇਥੇ ਦੀ ਸਰਕਾਰ ਪ੍ਰਸ਼ਾਸਨ ਆਪਣੀ ਆਤਮਾ ਦੀ ਆਵਾਜ਼ ਸੁਣੇ ਉਸ ਕੁੜੀ ਨਾਲ ਕੀ ਵਾਪਰਿਆ ਹੋ ਵਾਈ ਗੁਰਜੀ ਦਾ ਖਾਸਾ 7ਵਾਂ ਗਲਤ ਜਿਵੇਂ ਤੁਸੀਂ ਵੀ ਹੁਣੇ ਜ਼ਿਕਰ ਕੀਤਾ ਹੁਸ਼ਿਆਰਪੁਰ ਚ ਹੋਇਆ ਜਦੋਂ ਉਹ ਹੋਇਆ ਇੱਕ ਕਮਿਊਨਿਟੀ ਨੂੰ ਟਾਰਗੇਟ ਕਰ ਦਿੱਤਾ ਗਿਆ ਇੱਕ ਸਟੇਟ ਦੇ ਲੋਕਾਂ ਨੂੰ ਕਰ ਦਿੱਤਾ ਗਿਆ ਜਾਂ ਦੋ ਸਟੇਟ ਦੇ ਉਸੇ ਤਰੀਕੇ ਹੁਣ ਵੀ ਜਿਵੇਂ ਭਾਜੀ ਨੇ ਵੀ ਸਵਾਲ ਕੀਤਾ ਤੁਸੀਂ ਵੀ ਗੱਲ ਕੀਤਾ ਕਿਸੇ ਇੱਕ ਖਾਸ ਧਰਮ ਦੇ ਨਾਲ ਕਰ ਦਿੱਤਾ ਗਿਆ ਜਦ ਕਿ ਅਪਰਾਧ ਦਾ ਕੋਈ ਇਦਾਂ ਨਹੀਂ ਹੁੰਦਾ ਤੁਸੀਂ ਕੀ ਸਮਝਦੇ ਹੋ ਕਿ ਇੱਥੇ ਕੀ ਹੋਣਾ ਚਾਹੀਦਾ ਕਿਸੇ ਕਮਿਊਨਿਟੀ ਦੇ ਨਾਲ ਜੋੜ ਦੇਣਾ ਚਾਹੀਦਾ ਕਿਸੇ ਅਪਰਾਧੀ ਨੂੰ ਜਾਂ ਨਹੀਂ ਜੋੜ ਦੇਣਾ ਚਾਹੀਦਾ ਬਿਲਕੁਲ ਨਹੀਂ ਜੋੜਨਾ ਚਾਹੀਦਾ ਜਿਹੜਾ ਅਪਰਾਧੀ ਉਹਨੂੰ ਸਜ਼ਾ ਦਿਓ ਜੇ 1984 ਤੋਂ ਘਟਨਾ ਕਰਮ ਚੱਲਿਆ ਤੁਸੀਂ ਹੱਕਾਂ ਦੀ ਗੱਲ ਕਰਨ ਵਾਲਿਆਂ ਨੂੰ ਉਹਨਾਂ ਦੇ ਘਰਾਂ ਦੀਆਂ ਨਲਾਮੀਆਂ ਕਰਾਈਆਂ ਕਈ ਕੁਸ਼ ਕੀਤਾ ਉਹਨਾਂ ਨੂੰ ਨਿਸ਼ਾਨਾ ਬਣਾਇਆ ਪਰਿਵਾਰਾਂ ਦੇ ਪਰਿਵਾਰ ਫੂਕ ਦਿੱਤੇ ਹੁਣ ਇਹਨਾਂ ਦੇ ਵੀ ਪਰਿਵਾਰ ਫੂਕੋ ਨਾ ਹੁਣ ਬਾਕੀਆਂ ਦਾ ਦੋਸ਼ ਕੀ ਆ ਗਲਤ ਹੈ ਇੰਦਰਾ ਗਾਂਧੀ ਮਾਰ ਦਿੱਤੀ ਤੇ 2000 ਤੁਸੀਂ ਉੱਥੇ ਦਿੱਲੀ ਚ ਸਿੱਖ ਸਾੜ ਛੱਡਿਆ ਜਿੰਨਾਂ ਮਾਰੀ ਸੀ ਉਹ ਤਾਂ ਦੋ ਸੀ ਦੋਵਾਂ ਦੀ ਸਜ਼ਾ ਬਣਦੀ ਸੀ ਸਾਰੇ ਸਿੱਖਾਂ ਨੂੰ ਸਜ਼ਾ ਦੇ ਛੱਡੀ ਤੁਸੀਂ ਇਹਦਾ ਕੀ ਮਤਲਬ ਕਢੀ ਐ ਸੀ ਇਹ ਗਲਤ ਗੱਲ ਹੈ ਜਿਹੜਾ ਵੀ ਉਹ ਦੋਸ਼ੀਆਂ ਨੂੰ ਠੋਕੋ ਉਹਨੂੰ ਉਹਦੇ ਘਰ ਦੀ ਨਿਲਾਮੀ ਕਰਾਓ ਅਜਿੰਦਰਾ ਸਰਕਾਰ ਨੇ ਮਾਰਿਆ ਮੈਂ ਕਹਿੰਨਾ ਉਹਦੇ ਘਰ ਦੀ ਨਿਲਾਮੀ ਕਰਾਓ ਇਹਨੂੰ ਚਰਸਤੇ ਚ ਲਿਆ ਕੇ ਫਾਂਸੀ ਦਿਓ ਨਹੀਂ ਦੇਂਦੀ ਤੇ ਫਿਰ ਪੰਥ ਨੂੰ ਆਗਿਆ ਦੇ ਦਿਓ ਜੇ ਨਹੀਂ ਦੋਗੇ ਤੇ ਪੰਥ ਨੇ ਛੱਡਣਾ ਨਹੀਂ ਇਹ ਧਿਆਨ ਰੱਖ ਲਿਓ ਮੇਰਾ ਇੱਕ ਹੋਰ ਸਵਾਲ ਹੈ ਕਿ ਇਹ ਜਿਹੜਾ ਬੱਚੇ ਪਰੋਟੀ ਹੈ ਜਿਹੜਾ ਦੋਸ਼ੀ ਹੈ ਉਸ ਦੀਆਂ ਵੀ ਦੋ ਬੱਚੀਆਂ ਨੇ ਇੱਕ 12 ਸਾਲ ਦੀ ਇੱਕ 14 ਸਾਲ ਦੀ ਤੁਸੀਂ ਸਮਝਦੇ ਕਿ ਉਹਨੂੰ ਨਹੀਂ ਸਮਝ ਉਹਨਾਂ ਕਿਉਂਕਿ ਹੁਣ ਉਹਨਾਂ ਦੇ ਲਈ ਉਹਨੇ ਜਿੰਦੇ ਜੀ ਮਾਰ ਗਿਆ ਇਹ ਕੁੜੀ ਨੂੰ ਤਾਂ ਮਾਰ ਗਿਆ ਉਸ ਤੋਂ ਜਿੰਦੇ ਜੀ ਉਹਨਾਂ ਨੂੰ ਮਾਰ ਗਿਆ ਉਹਨਾਂ ਨਾਲ ਵੀ ਧਿਆਨ ਰੱਖਣਾ ਚਾਹੀਦਾ ਉਹ ਇੱਥੇ ਆ ਨਹੀਂ ਸਕਦੇ ਉਹਨਾਂ ਲਈ ਵੀ ਸਨੋਚਣਾ ਚਾਹੀਦਾ ਪੰਥ ਨੂੰ ਜਾਂ ਸਾਰਿਆਂ ਨੂੰ ਦੇਖੋ ਜਿਹੜਾ ਕੋਈ ਪੀੜਤ ਹੁੰਦਾ ਨਾ ਪੰਥ ਨੇ ਅੱਜ ਤੱਕ ਦੁਸ਼ਮਣ ਦੀ ਬੇਟੀ ਨੂੰ ਬੇਟੀ ਆਖਿਆ ਸੋ ਕਿਉ ਮੰਦਾ ਆਖੀ ਜਿੱਤ ਜੰਮੇ ਰਜਨ ਤੇ ਪਹਿਰਾ ਦਿੱਤਾ ਹੈ ਜੇ ਕਿਤੇ ਬੀਬੀਆਂ ਨੂੰ ਵੋਟ ਪਾਉਣ ਦੇ ਅਧਿਕਾਰ ਵੀ ਸ਼ੁਰੂ ਹੋਏ ਲੰਡਨ ਤੋਂ ਉਹ ਵੀ ਮਹਾਰਾਜੇ ਰਣਜੀਤ ਸਿੰਘ ਦੇ ਪਰਿਵਾਰ ਵਿੱਚੋਂ ਸ਼ੁਰੂਆਤ ਕੀਤੀ ਗਈ ਹੈ ਇਸ ਲਈ ਉਹਨਾਂ ਬੇਟੀਆਂ ਦੀ ਜਿਹੜੀ ਜ਼ਿੰਮੇਵਾਰੀ ਉਹ ਪੰਜਾਬ ਪੰਥ ਉੱਥੇ ਖੜਾ ਹੈ ਗੱਲ ਉਸ ਦਰਿੰਦੇ ਦੀ ਆ ਪਰ ਅੱਜ ਉਹਨਾਂ ਬੇਟੀਆਂ ਦਾ ਵੀ ਫਰਜ਼ ਬਣਦਾ ਹੈ ਉਹ ਆ ਕੇ ਕਹਿਣੇ ਸਾਡਾ ਬਾਪ ਨਹੀਂ ਇਹਨੂੰ ਸਜ਼ਾ ਦਿਓ ਜਿਵੇਂ ਚੰਦੂ ਨਾਲੋਂ ਸਾਰੇ ਟੱਬਰ ਨੇ ਨਾਤਾ ਉਸ ਵਕਤ ਤੋੜਿਆ ਸੀ ਅਜੇ ਤੋੜਨਾ ਇਹ ਕਹਿਣ ਉਹਦੀ ਘਰਵਾਲੀ ਵੀ ਕਵੇ ਇਹ ਕਮੀਨਾ ਇਹਨੂੰ ਚਰਾਹੇ ਚ ਲਿਆ ਕੇ ਦੇ ਟੋਟੇ ਕਰ ਉਹਨੂੰ ਕੁੱਟਿਆਂ ਨੂੰ ਪਾਓ ਕਹਿਣ ਤੇ ਜੇ ਅੱਜ ਵੀ ਉਹਦੇ ਹੱਕ ਚ ਹੈ ਤੇ ਫਿਰ ਪੰਥ ਉੱਥੇ ਕਿੱਥੇ ਖੜੂਗਾ ਇਹ ਉਹਨਾਂ ਨੂੰ ਵੀ ਖਿਆਲ ਰੱਖਣਾ ਪੈਗਾ ਪੰਥ ਉਹਨਾਂ ਦਾ ਖਿਆਲ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ Ah, que que é, um é o